ਪਿਛਲੇ ਦਿਨੀਂ ਇੱਕ ਮੈਨੂੰ ਵੀਡੀਓ ਵੇਖਣ ਨੂੰ ਮਿਲੀ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੀ, ਜਿਹੜੀ ਉਹਨਾਂ ਨੇ ਮਾਘੀ ਦੇ ਮੇਲੇ ਤੇ ਕਾਨਫਰੰਸ ਵਿੱਚ ਬੜੇ ਗੈਰ ਜ਼ਿੰਮੇਵਾਰ, ਬੜੇ ਬੇਮਤਲਬੇ ਉਹਨੇ ਜਿਹੜੀ ਸਪੀਚ ਦੇ ਵਿੱਚ ਕੋਈ ਗੱਲਾਂ ਕਹੀਆਂ, ਜਿਨ੍ਹਾਂ ਵਿੱਚ ਵਿਸ਼ੇਸ਼ ਕਰਕੇ ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਅਤੇ ਸਾਡੇ ਪੰਜਾਬ ਦੀ ਇੱਕ ਬਹੁਤ ਹੀ, ਮੈਂ ਕਹਿ ਸਕਦਾ ਕਿ ਅੱਜ ਦੇ ਸਮੇਂ ਦੀ ਸਭ ਤੋਂ ਸਨਮਾਨਯੋਗ ਹਸਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਉੱਤੇ ਉਹਨੇ ਬੜੀ ਯਤਨ ਕੀਤੇ, ਬਹੁਤ ਉਹਨਾਂ ਦੇ ਜਿਹੜੇ ਬਾਰੇ ਗਲਤ ਕੁਛ ਕੇ ਲੋਕਾਂ ਦੇ ਵਿੱਚ ਖੜ੍ਹ ਕੇ ਉਹਨੇ ਕੀਤੀਆਂ। ਮੈਂ ਸਮਝਦਾ ਕਿ ਵੈਸੇ ਤਾਂ ਪੰਜਾਬ ਦੇ ਲੋਕ ਭਗਵੰਤ ਮਾਨ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਆ, ਕਿਉਂਕਿ ਇਸ ਵਿਅਕਤੀ ਨੇ, ਇਸ ਦੀ ਪਾਰਟੀ ਨੇ ਤੇ ਇਸ ਦਾ ਜਿਹੜਾ ਆਕਾ ਨੇ ਦਿੱਲੀ ਵਾਲੇ ਕੇਜਰੀਵਾਲ ਦੀ ਸਾਰੀ ਟੀਮ, ਸਿਸੋਦੀਆ ਅਤੇ ਹੋਰ ਜਿਹੜੇ ਵੀ ਵਿਅਕਤੀ ਆ, ਉਹ ਇਹਨੂੰ ਬਹੁਤ ਗਲਤ ਗਾਈਡ ਕਰਕੇ ਅੱਜ ਪੰਜਾਬ ਦੇ ਅੰਦਰ ਇੱਕ ਬੜੀ ਵੱਡਾ ਜਿਹੜਾ ਤਣਾਅ, ਬੜੀ ਵੱਡੀ ਇੱਕ ਟੈਨਸ਼ਨ ਜਿਹੜੀ ਆ ਉਹ ਪੈਦਾ ਕਰ ਰਹੀ ਹੈ। ਪਰ ਮੈਂ ਲੰਬੀ ਗੱਲ ਵੱਲ ਨਹੀਂ ਜਾਣਾ, ਮੈਂ ਤਾਂ ਕੇਵਲ ਇੰਨੀ ਗੱਲ ਕਰਨੀ ਹੈ ਕਿ ਭਗਵੰਤ ਮਾਨ ਜੀ, ਤੁਸੀਂ ਰਾਜਨੀਤੀ ਵਿੱਚ ਆਏ, ਲੇਕਿਨ ਤੁਸੀਂ ਇਹਨੂੰ ਇੱਕ ਬੜਾ ਜਿਵੇਂ ਇੱਕ ਸਧਾਰਨ ਜਿਹੇ ਢੰਗ ਦੇ ਨਾਲ ਵੀ ਇਹ ਇਸ ਰਾਜਨੀਤੀ ਨੂੰ ਲੈ ਰਹੇ ਹੈ। ਤੁਸੀਂ ਬਿਲਕੁਲ ਹੀ ਇਹਨੂੰ ਇੱਕ ਬੱਚਿਆਂ ਦੀ ਖੇਡ ਬਣਾ ਛੱਡੀ ਹੈ ਕਿ ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਮੂੰਹ ਚ ਆਉਂਦਾ ਉਹ ਕਹਿ ਦਿਓ, ਤੁਹਾਨੂੰ ਕੋਈ ਰੋਕਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਪਰ ਲੇਕਿਨ ਪੰਜਾਬ ਦੇ ਲੋਕ ਇਹਨਾਂ ਗੱਲਾਂ ਦਾ ਤੁਹਾਡਾ ਹਿਸਾਬ ਰੋਜ਼ਾਨਾ ਕਰ ਰਹੇ ਆ ਕਿ ਤੁਸੀਂ ਪੰਜਾਬ ਨਾਲ ਤੇ ਸਿੱਖ ਪੰਥ ਨਾਲ ਕੀ ਕਰ ਰਹੇ। ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹ ਸ਼ਖਸੀਅਤ ਹੈ ਜਿਨ੍ਹਾਂ ਨੂੰ ਤੂੰ ਕਹਿੰਦਾ ਕਿ ਉਹ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ, ਤੇ ਤੈਨੂੰ ਭੁਲੇਖਾ ਕਿਹਨੇ ਪਾਤਾ ਕਿ ਉਹ ਭਗਵੰਤ ਮਾਨ ਦਾ, ਕੇਜਰੀਵਾਲ ਦਾ ਸਿਪਾਹੀ ਨਹੀਂ ਬਣਿਆ, ਉਹ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੈ। ਤੂੰ ਉੱਨੀ ਸੌ ਅੱਸੀ, ਇਕਿਆਸੀ, ਬਿਆਸੀ ਦੇ ਦਿਨ ਨਹੀਂ ਵੇਖੇ ਆ, ਕਿਤੇ ਪਿੱਛੇ ਜੇ ਸਟੇਜਾਂ ਤੇ ਡਰਾਮੇ ਜੇ ਕਰਕੇ, ਕਮੇਡੀ ਕਰਕੇ ਚਲੋ ਤੁਹਾਡਾ ਕਿੱਤਾ ਸੀ, ਤੇ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਪੌੜੀਆਂ ਦੇ ਉੱਤੇ ਪੈਰ ਰੱਖ ਕੇ ਉਹਨਾਂ ਦੀ ਗੱਡੀ ਦੇ ਵਿੱਚ ਪਿਛਲੀਆਂ ਸੀਟਾਂ ਤੇ ਬਹਿ ਕੇ ਤੁਸੀਂ ਇਹ ਰਾਜਨੀਤੀ ਥੋੜ੍ਹੀ ਬਹੁਤ ਸਿੱਖ ਕੇ ਤੇ ਆ ਕੇ ਪੰਜਾਬ ਦੀ ਵਾਗਡੋਰ ਸੰਭਾਲ ਲਈ। ਤੁਹਾਡੀ ਕੋਈ ਤਕਦੀਰ ਸੀ, ਉਹਨੇ ਆਉਣਾ ਸੀ ਤਾਂ ਤੁਸੀਂ ਮੁੱਖ ਮੰਤਰੀ ਬਣਨਾ ਸੀ। ਪਰ ਇੱਕ ਸਿਆਣੇ ਕਹਿੰਦੇ ਆ ਕਿ ਤਪੋਂ ਰਾਜ, ਅੱਗੋਂ ਵੀ ਤੁਹਾਨੂੰ ਪਤਾ ਕਿ ਕੀ ਕਿਹਾ ਜਾਂਦਾ, ਉਹ ਮਿਲ ਜਾਂਦਾ ਤੇ ਉਹਨੂੰ ਸੰਭਾਲਣਾ ਸਭ ਤੋਂ ਹੀ ਔਖਾ ਕੰਮ ਇਹ ਹੈ।
ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਬਹੁਤ ਲੰਬਾ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ ਸੀ, ਸਾਰੇ ਸੰਘਰਸ਼ੀਲ ਜਿਹੜੇ ਬੰਦੇ ਆ, ਅਸੀਂ ਉਹਨਾਂ ਨੂੰ ਜਾਣਦੇ, ਤੁਸੀਂ ਕੀ ਜਾਣਦੇ ਆ? ਤੁਸੀਂ ਅੱਜ ਤੱਕ ਕਦੇ ਹਵਾਲਾਤ ਦਾ ਸ਼ਾਇਦ ਦਰਵਾਜ਼ਾ ਮੁੱਖ ਮੰਤਰੀ ਬਣ ਕੇ ਵੀ ਨਾ ਵੇਖਿਆ ਹੋਵੇ ਵੀ ਥਾਣੇ ਕਿਹੋ ਜਿਹੇ ਹੁੰਦੇ ਆ, ਹਵਾਲਾਤਾਂ ਕਿਹੋ ਜਿਹੀਆਂ ਹੁੰਦੀਆਂ ਤੇ ਬਾਕੀ ਸਿਸਟਮ ਕੀ ਹੁੰਦਾ। ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਬੜੇ ਤੱਤੇ ਠੰਡੇ ਦਿਨ ਵੀ ਵੇਖੇ ਹੋਏ ਆ ਅਤੇ ਬਹੁਤ ਸੰਘਰਸ਼ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਤੇ ਪੰਥ ਦੀ ਚੜ੍ਹਦੀ ਕਲਾ ਲਈ ਬੜੇ ਉਹਨਾਂ ਨੇ ਸੇਵਾ ਕੀਤੀ ਹੋਈ ਆ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਣੀ ਜ਼ੁਬਾਨ ਤੇ ਕੰਟਰੋਲ ਕਰੋ। ਆ ਤੁਸੀਂ ਇੱਕ ਸੌ ਉਨੱਤਰ ਦਾ ਹੀ ਜਵਾਬ ਸਾਨੂੰ ਪਹਿਲਾਂ ਦੇ ਦਿਓ ਕਿ ਜਿਹੜੇ ਇੱਕ ਸੌ ਉਨੱਤਰ ਸਰੂਪਾਂ ਦੇ ਬਾਰੇ ਤੁਸੀਂ ਕਹਿਤਾ ਸੀ ਆ ਕੇ ਕਿ ਉਹ ਇੱਕ ਸੌ ਉਨੱਤਰ ਸਰੂਪ ਸਾਨੂੰ ਮਿਲ ਗਏ ਆ, ਉਹ ਸਾਰਾ ਸਾਨੂੰ ਰਿਕਾਰਡ ਉਹਨਾਂ ਦਾ ਪ੍ਰਾਪਤ ਹੋ ਗਿਆ। ਸ਼੍ਰੋਮਣੀ ਕਮੇਟੀ ਦੇ ਸਰੂਪ ਕਿੱਥੇ ਗਏ? ਉਹ ਲੱਭ ਗਏ ਆ। ਤੁਸੀਂ ਲੱਭ ਗਏ ਲਫ਼ਜ਼ ਵਰਤਿਆ ਤੇ ਅੱਜ ਉਹ ਵਿਚਾਰੀ ਸੰਸਥਾ ਵੀ ਉਹਨਾਂ ਨੂੰ ਕਿੰਨੀ ਵੱਡੀ ਤੁਸੀਂ ਇੱਕ ਉਹ ਸਥਿਤੀ 'ਚ ਲੈ ਕੇ ਖੜਾ ਕਰਤਾ ਵਿਚਾਰੇ ਪੰਥ ਦੇ ਸਾਹਮਣੇ ਇੱਕ ਤਰ੍ਹਾਂ ਉਹ ਵੀ ਦੋਸ਼ੀ ਤੁਸੀਂ ਤਾਂ ਕਰਾਰ ਦੇਤੇ ਸੀ। ਔਰ ਜਿੱਥੇ ਸਤਿਗੁਰੂ ਜੀ ਦੀ ਬਾਣੀ ਦਾ ਚੌਵੀ ਘੰਟੇ ਜਾਪ ਹੁੰਦਾ ਅਤੇ ਇੱਕ ਦਿਨ ਵੀ ਉੱਥੇ ਕੰਮ ਰੁਕਦਾ ਨਹੀਂ, ਇੱਕ ਭੋਗ ਪੈਂਦੇ ਤੇ ਅਗਲਾ ਸ਼ੁਰੂ ਹੋ ਜਾਂਦਾ ਤੇ ਲੋਕ ਕਿੰਨੇ ਮਾਣ ਨਾਲ ਪਿਆਰ ਨਾਲ ਉੱਥੇ ਜਾਂਦੇ ਆ ਤੇ ਤੁਸੀਂ ਉਹਨਾਂ ਸੰਸਥਾਵਾਂ ਨੂੰ ਨਹੀਂ ਬਖਸ਼ਦੇ। ਤੁਸੀਂ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਇੰਨਾ ਕੁਝ ਬੋਲ ਕੇ ਗਏ, ਨੂੰ ਪਹਿਲਾਂ ਤਾਂ ਇਹ ਪੁੱਛਿਆ ਜਾਣਾ ਚਾਹੀਦਾ ਵੀ ਲਿਆਓ ਗੋਲਕਾਂ ਕਿੱਥੇ ਨੇ, ਕਿਹੜੇ ਗੋਲਕ ਦੀ ਤੁਸੀਂ ਗੱਲ ਕਰਦੇ ਆ। ਤੁਹਾਨੂੰ ਇਹ ਪੁੱਛਿਆ ਜਾਣਾ ਚਾਹੀਦਾ ਸੀ ਕਿਹੜੇ ਤੁਸੀਂ ਇੱਕ ਸੌ ਉਨੱਤਰ ਦੀ ਗੱਲ ਕਰਦੇ, ਲਿਆਓ ਦਿਓ, ਪਹਿਲਾਂ ਉਹ ਗੱਲ ਦੇਖੋ। ਤੁਸੀਂ ਧਾਮੀ ਸਾਹਿਬ ਦਾ ਤੁਸੀਂ ਨਾ ਗੱਲ ਕਰੋ, ਤੁਸੀਂ ਆਪਣਾ ਹਿਸਾਬ ਕਿਤਾਬ ਉਹਦਾ ਕਾਗਜ਼ ਪੈਨ ਕੱਢ ਕੇ ਆਪ ਹੀ ਲਿਖ ਲਓ ਕਿ ਤੁਸੀਂ ਕੀ ਕੀ ਕਰਦੇ ਫਿਰਦੇ ਆ, ਕੀ ਕਹਿ ਰਹੇ ਆ। ਸਰਦਾਰ ਹਰਜਿੰਦਰ ਸਿੰਘ ਧਾਮੀ, ਅੱਜ ਮੈਂ ਬੜੇ ਮਾਣ ਨਾਲ ਇਹ ਗੱਲ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਸਮੇਂ 'ਚ ਵੀ ਬੜੇ ਵੱਡੇ ਨਾਇਕ ਸਾਡੇ ਪੰਥ ਦੇ ਆਗੂ ਮਾਸਟਰ ਤਾਰਾ ਸਿੰਘ ਵਰਗੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਰਹੇ ਤੇ ਸ਼੍ਰੋਮਣੀ ਬਰਾਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਇੱਕੋ ਟਾਈਮ 'ਚ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਭ ਤੋਂ ਵੱਡਾ ਆਗੂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਰਿਹਾ ਤੇ ਮਾਨ ਸਾਹਿਬ ਉਹ ਰਾਜ ਸਭਾ ਦੇ ਮੈਂਬਰ ਵੀ ਦੋ ਵਾਰ ਬਣੇ। ਜਥੇਦਾਰ ਜਗਦੇਵ ਸਿੰਘ ਤਲਵੰਡੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਬਣੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣੇ ਤੇ ਰਾਜ ਸਭਾ ਦੇ ਮੈਂਬਰ ਵੀ ਬਣੇ। ਰਾਜਨੀਤਿਕ ਇਹ ਸਾਡੀ ਮੀਰੀ ਤੇ ਪੀਰੀ, ਇਹ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤਾ, ਤੁਹਾਡੇ ਤੋਂ ਜਾਂ ਕਿਸੇ ਤੋਂ ਸਾਨੂੰ ਲੈਣ ਦੀ ਲੋੜ ਨਹੀਂ, ਲੇਕਿਨ ਆਪਣੇ ਆਪ ਤੇ ਕੰਟਰੋਲ ਕਰੋ, ਇਸੇ 'ਚ ਹੀ ਤੁਹਾਡਾ ਭਲਾ। ਇਸ ਵਾਸਤੇ ਮੈਂ ਇਹ ਗੱਲ ਬੜੀ ਸਪਸ਼ਟ ਕਰਨੀ ਚਾਹੁੰਦਾ ਕਿ ਹਰਜਿੰਦਰ ਸਿੰਘ ਧਾਮੀ ਬਾਰੇ ਕਹਿਣ ਤੋਂ ਪਹਿਲਾਂ ਸੌ ਵਾਰ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰੋ। ਸੋ ਇਸ ਗੱਲ ਦੇ ਲਈ ਨਾ ਪਹਿਲਾਂ ਆਪਣੇ ਆਪ ਤੇ ਨਿਗਾਹ ਮਾਰੋ, ਫਿਰ ਧਾਮੀ ਸਾਹਿਬ ਬਾਰੇ ਗੱਲ ਕਰਿਓ। ਧਾਮੀ ਸਾਹਿਬ ਨੇ ਅੱਜ ਜਿੰਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਦੇ ਸਮੇਂ 'ਚ ਧਾਮੀ ਸਾਹਿਬ ਦੇ ਹੱਥਾਂ ਵਿੱਚ ਸੁਰੱਖਿਅਤ ਹੈ, ਇਹ ਸਮਾਂ ਬਹੁਤ ਘੱਟ ਸਾਨੂੰ ਪਿਛਲੇ ਸਮੇਂ 'ਚ ਵੇਖਣ ਨੂੰ ਮਿਲਿਆ।